ਹਾਂਜੀ ਸਾਥੀਓ, ਮੈਂ ਹੁਣ ਤੁਹਾਡੇ ਨਾਲ ਆਪਣੀ ਇੱਕ ਕਹਾਣੀ ਸਾਂਝੀ ਕਰਨ ਜਾ ਰਿਹਾ ਹਾਂ। ਉਸ ਤੋਂ ਪਹਿਲਾਂ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਅਤੇ ਨਾਲ ਹੀ ਕੇਵਲ ਜਗਪਾਲ ਜੀ ਦਾ ਅਤੇ ਉਹਨਾਂ ਦੇ ਚੈਨਲ ਦਾ ਅਤੇ ਉਹਨਾਂ ਦੇ ਚੈਨਲ ਵਾਲੇ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਸ਼ੁਕਰੀਆ ਕਰਦਾ ਹਾਂ। ਅਤੇ ਮੈਂ ਮੇਰਾ ਨਾਂ ਸੁਖਵਿੰਦਰ ਸਿੰਘ ਹੈ, ਪਿੰਡ ਖਾਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਹੈ। ਅਤੇ ਮੈਂ ਹੁਣ ਕਹਾਣੀ ਸ਼ੁਰੂ ਕਰਨ ਲੱਗਾ ਹਾਂ। ਕਹਾਣੀ ਮੈਂ ਕਾਫੀ ਸਮਾਂ ਪਹਿਲਾਂ ਲਿਖੀ ਸੀ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ, ਜਦੋਂ ਟਰੈਕਟਰਾਂ ਦੀ ਵਾਹੀ ਨਹੀਂ ਸੀ, ਬਲਦਾਂ ਨਾਲ ਲੋਕ ਵਾਹੀ ਕਰਦੇ ਸਨ। ਉਦੋਂ ਬੜੇ ਅੰਧ ਵਿਸ਼ਵਾਸ ਹੁੰਦੇ ਸਨ ਅਤੇ ਜਦੋਂ ਸਿਆਲ ਦੇ ਵਿੱਚ ਲੋਕ ਮਹੀਨਾ ਘਲ ਨਹੀਂ ਜਿਉਂਦੇ ਸਨ ਅਤੇ ਨਵੇਂ ਸਿਰੋਂ ਜਦੋਂ ਹਲ ਜਿਉਣਾ ਹੁੰਦਾ ਸੀ, ਉਸ ਨੂੰ ਮੋਹਤ ਕਰਨਾ ਕਿਹਾ ਜਾਂਦਾ ਸੀ। ਅਤੇ ਮੋਹਤ ਕਰਕੇ ਕਰਨ ਲੱਗੇ ਕਿਸੇ ਬਾਬੇ ਤੋਂ ਜਾਂ ਕਿਸੇ ਪੰਡਤ ਤੋਂ ਪੁੱਛਿਆ ਕਰਦੇ ਸਨ, ਧਰਤੀ ਸੁੱਤੀ ਹੈ ਕਿ ਜਾਗਦੀ ਹੈ। ਅਤੇ ਮੈਂ ਉਸੇ 'ਤੇ ਇੱਕ ਕਹਾਣੀ ਲਿਖੀ ਹੈ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਧਰਤੀ ਸੁੱਤੀ। ਕਹਾਣੀ ਸੁਖਵਿੰਦਰ ਸਿੰਘ ਖਾਰੇਵਾਲੇ ਦੀ ਕਲਮ ਤੋਂ। ਫੱਗਣ ਦਾ ਦੂਜਾ ਪੰਦਰਵਾੜਾ ਸੀ। ਉਦਮੀ ਕਿਸਾਨਾਂ ਨੇ ਮੋਹਤ ਕਰਕੇ ਤੋਰੀਏ ਦੇ ਵੱਢ ਵਾਹ ਕੇ ਵਾਹਣ ਬਣਾ ਲਏ ਸਨ। ਉਹ ਅਗੇਤਾ ਕਮਾਦ, ਗਾਚਾ, ਕਪਾਹ, ਨਰਮਾ, ਮੂੰਗੀ ਆਦਿ ਬੀਜਣ ਦੀ ਤਿਆਰੀ ਕਰ ਚੁੱਕੇ ਸਨ। ਪੰਦਰਾਂ ਦਿਨਾਂ ਦੀ ਬੰਦੀ ਤੋਂ ਬਾਅਦ ਸੂਹਾ ਵੀ ਆਉਣ ਵਾਲਾ ਸੀ ਅਤੇ ਵਾਹਣ ਰੌਣੀ ਕਰਨ ਲਈ ਲੋਕਾਂ ਨੇ ਵੱਟ ਮੂੰਹਾਂ ਵੀ ਬਣਾ ਲਿਆ ਸੀ। ਗੱਜਣ ਸਿੰਘ ਦਾ ਸਾਵਾ ਬੌਲਦ ਬੁੱਢਾ ਹੋਣ ਕਰਕੇ ਹਾੜੀ ਦੀ ਬਿਜਾਈ ਵਿੱਚ ਬਹਿਕ ਗਿਆ ਸੀ। ਲੰਮੀ ਬਹਿਕ ਤੋਂ ਬਾਅਦ ਠੰਡ ਨਾਲ ਉਹ ਚੱਲ ਵਸਿਆ ਸੀ, ਜਿਸ ਕਰਕੇ ਉਸ ਦੇ ਦੋ ਕਿੱਲੇ ਤੋਰੀਏ ਦਾ ਵੱਢ ਬੰਜਰ ਬਣ ਗਿਆ ਸੀ। ਉਸ ਵਿੱਚ ਬਾਥੂ, ਮੈਣਾ, ਪੋਹਲੀ, ਗੁੱਲੀ ਡੰਡਾ, ਕਬੱਡ ਕਬੱਡੀ ਖੇਡ ਰਹੇ ਸਨ। ਉਸ ਨੇ ਜਦੋਂ ਪੈਲੀ ਨੂੰ ਗੇੜਾ ਮਾਰਿਆ, ਗੁਆਂਢੀਆਂ ਦੇ ਵਾਹਣ ਬਣੇ ਵੇਖ ਕੇ ਉਸ ਦੇ ਦਿਲ ਨੂੰ ਕਸਕ ਜਿਹੀ ਪਈ। ਉਸ ਨੇ ਅਗਲੇ ਦਿਨ ਭੱਜ ਨੱਸ ਕਰਕੇ ਮੀਣਾ ਬੌਲਦ ਬਾਰਾਂ ਵੀਹਾਂ ਦਾ ਖਰੀਦ ਲਿਆ। ਅੱਜ ਰਾਤ ਗੱਜਣ ਸਿੰਘ ਨੇ ਬੌਲਦਾਂ ਨੂੰ ਜਵਾਂ ਤੇ ਸੇਂਜੀ ਕੁਤਰ ਕੇ ਦੋ ਤਿੰਨ ਵਾਰ ਪਾ ਦਿੱਤਾ ਸੀ। ਤੜਕੇ ਆਟਾ ਗੁੰਨ੍ਹ ਕੇ ਚਾਰ ਚਾਰ ਪੇੜੇ ਦੋਵਾਂ ਬੌਲਦਾਂ ਨੂੰ ਦੇ ਦਿੱਤੇ ਸਨ। ਤੜਕੇ ਕੁੱਕੜ ਦੀ ਬਾਂਗ ਨਾਲ ਆਪਣੀ ਘਰਵਾਲੀ ਕਸ਼ਮੀਰੋਂ ਨੂੰ ਚਾਹ ਧਰਨ ਲਈ ਹਲੂਣ ਕੇ ਜਗਾਇਆ ਸੀ। ਉਸ ਨੇ ਬੌਲਦਾਂ ਦੇ ਸਿੰਗਾਂ ਨੂੰ ਕੌੜੇ ਤੇਲ ਨਾਲ ਚੋਪੜ ਲਿਆ ਸੀ। ਗੁੜ ਵਾਲੀ ਚਾਹ ਦੀ ਗੜਵੀ ਪੀ ਕੇ ਹਲ ਜੋੜਨ ਦੀ ਤਿਆਰੀ ਵਿੱਚ ਸੀ। ਗੁੜ ਵਾਲੀ ਚਾਹ ਦੀ ਗੜਵੀ ਪੀ ਕੇ ਹਲ ਜੋੜਨ ਦੀ ਤਿਆਰੀ ਵਿੱਚ ਸੀ। ਲਾਡੀ ਦੇ ਪਾਪਾ, ਮੈਂ ਆਨੀ ਹਾਂ, ਆਪਾਂ ਨਵੇਂ ਸਾਲ ਵਿੱਚ ਨਵੇਂ ਸਿਰੋਂ ਹਲ ਜੋੜਨ ਦੀ ਮੋਹਤ ਕਰਨ ਲੱਗੇ ਹਾਂ। ਧਰਤੀ ਸੁੱਤੀ ਨਾ ਹੋਵੇ, ਗੁਰਦੁਆਰੇ ਵਾਲੇ ਭਾਈ ਤੋਂ ਪੁੱਛ ਲੈਂਦੇ। ਦੁੱਧ ਰਿੜਕਦੀ ਕਸ਼ਮੀਰੋਂ ਬੋਲੀ।
ਤੂੰ ਨਵਾਂ ਹੀ ਪੰਗਾ ਖੜ੍ਹਾ ਕਰ ਦਿੱਤਾ। ਮੱਥੇ 'ਤੇ ਤੀਜ ਦੇ ਚੰਨ ਵਾਂਗ ਤਿਉੜੀ ਪਾ ਕੇ ਗੱਜਣ ਬੋਲਿਆ। ਅਗਲੇ ਪਲ ਉਸਨੇ ਆਪਣੇ ਸਿਰ ਤੋਂ ਖੱਦਰ ਦਾ ਸਾਫਾ ਲਾਹਿਆ, ਮੁੜ ਵੱਟ ਲਾਹ ਕੇ ਝਾੜ ਕੇ ਜਰਾ ਕੁ ਚੱਜ ਨਾਲ ਸਿਰ 'ਤੇ ਬੰਨ੍ਹ ਲਿਆ ਤੇ ਛੇਤੀ ਨਾਲ ਗੁਰਦੁਆਰੇ ਵਾਲੇ ਭਾਈ ਕੋਲ ਪਹੁੰਚ ਗਿਆ। ਬਾਬਾ ਜੀ, ਧਰਤੀ ਬਾਰੇ ਪਤਾ ਕਰਨਾ ਸੀ, ਸੁੱਤੀ ਹੈ ਜਾਂ ਜਾਗਦੀ ਹੈ? ਮੈਂ ਨਵੇਂ ਸਿਰੋਂ ਹੱਲ ਜੋੜਨ ਦੀ ਮੋਹਤ ਕਰਨੀ ਹੈ। ਗੱਜਣ ਸਿੰਘ ਹੱਥ ਜੋੜ ਕੇ ਬੋਲਿਆ। ਗੱਜਣ ਸਿਆਂ, ਧਰਤੀ ਤਾਂ ਇੱਕ ਹਫ਼ਤਾ ਪੂਰਾ ਹਾਲੇ ਸੁੱਤੀ ਹੈ। ਭਾਈ ਵੱਡੀ ਸਾਰੀ ਡਾਇਰੀ ਫਰੋਲਦਿਆਂ ਬੋਲਿਆ। ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ, ਗੱਜਣ ਸਿੰਘ ਨੇ ਆਪਣੇ ਆਪ ਨੂੰ ਆਖਿਆ ਤੇ ਬੁਝੇ ਹੋਏ ਚਿਹਰੇ ਨਾਲ ਘਰੇ ਆ ਗਿਆ। ਕੀ ਦੱਸਿਆ ਭਾਈ ਨੇ? ਕਸ਼ਮੀਰੋਂ ਚੁੱਲ੍ਹੇ ਵਿੱਚੋਂ ਪਾਥੀਆਂ ਦੀ ਰੀਣੀ ਲਾਉਂਦੀ ਬੋਲੀ। ਤੇਰੀ ਮਾਂ ਦਾ ਸਿਰ ਆਖਿਆ, ਨਵਾਂ ਹੀ ਪੰਗਾ ਖੜ੍ਹਾ ਕਰ ਦਿੱਤਾ। ਜਿਹੜੀ ਗੱਲ ਦਾ ਡਰ ਸੀ ਹੋ ਗਈ। ਕਹਿੰਦਾ ਇੱਕ ਹਫ਼ਤੇ ਤੱਕ ਧਰਤੀ ਸੁੱਤੀ ਹੈ। ਆਪਣੇ ਗੁੱਸੇ 'ਤੇ ਥੋੜ੍ਹਾ ਜਿਹਾ ਕਾਬੂ ਪਾਉਂਦਾ ਗੱਜਣ ਸਿੰਘ ਬੋਲਿਆ। ਧਰਤੀ ਨਾ ਜਾਗਦੀ ਹੁੰਦੀ ਹੈ, ਨਾ ਸੁੱਤੀ ਹੁੰਦੀ ਹੈ, ਸਭ ਫੋਕੇ ਵਹਿਮ ਤੇ ਅੰਧ ਵਿਸ਼ਵਾਸ ਹਨ। ਗੱਜਣ ਸਿੰਘ ਦਾ ਮੁੰਡਾ ਲਾਡੀ ਦਸਵੀਂ ਦੇ ਪੇਪਰਾਂ ਦੀ ਤਿਆਰੀ ਕਰਦਾ ਬੋਲਿਆ। ਲਾਡੀ ਹਰ ਰੋਜ਼ ਤੜਕੇ ਲਾਲਟੈਨ ਜਗਾ ਕੇ ਦੋ ਘੰਟੇ ਪੜ੍ਹਦਾ ਹੁੰਦਾ ਸੀ। ਪੁੱਤਰਾ, ਸਿਆਣਿਆਂ ਦੇ ਰੀਤੀ ਰਿਵਾਜ ਤੇ ਵਿਚਾਰਾਂ ਐਵੇਂ ਨਹੀਂ ਬਣੀਆਂ। ਇਹਨਾਂ ਨੂੰ ਵਹਿਮ ਤੇ ਅੰਧ ਵਿਸ਼ਵਾਸ ਨਹੀਂ ਬੋਲੀਦਾ। ਜੇਕਰ ਕੋਈ ਨੁਕਸਾਨ ਹੋ ਗਿਆ ਫਿਰ ਜੇ ਹੱਥ ਨਹੀਂ ਆਉਣੀ। ਮਾਂ ਕਸ਼ਮੀਰੋ ਮੁੰਡੇ ਨੂੰ ਸਮਝਾਉਣ ਦੇ ਮੂਡ ਨਾਲ ਪਰੌਂਠੇ ਪਕਾਉਂਦੀ ਬੋਲੀ। ਬੀਬੀਏ, ਸਾਡੀ ਧਰਤੀ ਆਪਣੀ ਧੁਰੀ ਦੁਆਲੇ ਘੁੰਮਦੀ ਹੈ, ਜਿਸ ਨਾਲ ਦਿਨ ਰਾਤ ਬਣਦੇ ਹਨ। ਦੂਜੀ ਗਤੀ ਇਸ ਦੀ ਇਸ ਦੀ ਸੂਰਜ ਦੁਆਲੇ ਘੁੰਮ ਘੁੰਮਣ ਦੀ ਹੈ, ਜਿਸ ਨਾਲ ਰੁੱਤਾਂ ਬਦਲਦੀਆਂ ਹਨ, ਜਿਵੇਂ ਗਰਮੀ, ਬਸੰਤ, ਸਰਦੀ, ਬਰਸਾਤਾਂ ਆਉਂਦੀਆਂ ਹਨ। ਅਜੇ ਤੱਕ ਕਿਸੇ ਭੂ ਵਿਗਿਆਨੀ ਨੇ ਧਰਤੀ ਸੁੱਤੀ ਨਹੀਂ ਦੱਸੀ। ਧਰਤੀ ਸੂਰਜ ਦੁਆਲੇ ਘੁੰਮਦੀ ਸਿੱਧ ਕਰਨ ਵਾਲਾ ਮਹਾਨ ਵਿਗਿਆਨੀ ਗਲੀਲੀਓ ਸੱਚ ਦੀ ਖਾਤਰ ਜੇਲ੍ਹ ਵਿੱਚ ਤਸੀਹੇ ਝੱਲਦਾ ਸ਼ਹੀਦ ਹੋ ਗਿਆ ਸੀ। ਸਾਡੇ ਬਾਬੇ ਨਾਨਕ ਨੇ ਵੀ ਲੋਕਾਂ ਨੂੰ ਤਰਕ ਨਾਲ ਸੋਚਣ ਲਈ, ਵਹਿਮਾਂ, ਭਰਮਾਂ, ਪਖੰਡਾਂ, ਅੰਧ ਵਿਸ਼ਵਾਸਾਂ ਵਿੱਚੋਂ ਬਾਹਰ ਕੱਢਣ ਲਈ ਸਾਰੀ ਜ਼ਿੰਦਗੀ ਲਾ ਦਿੱਤੀ ਸੀ। ਅਸੀਂ ਬਾਬੇ ਨਾਨਕ ਨੂੰ ਮੰਨਦੇ ਹਾਂ, ਪਰੰਤੂ ਉਸ ਦੀ ਵਿਚਾਰਧਾਰਾ ਨੂੰ ਨਹੀਂ ਮੰਨਦੇ। ਬਾਬਾ ਜੀ, ਪਾਪਾ ਜੀ, ਤੁਸੀਂ ਪਰੇਸ਼ਾਨ ਨਾ ਹੋਵੋ, ਚੁੱਪ ਕਰਕੇ ਹਲ ਜੋ ਕੇ ਚਲੇ ਜਾਓ, ਪੈਲੀ ਵਾਹੋ, ਕੁਝ ਵੀ ਬੁਰਾ ਮਾੜਾ ਨਹੀਂ ਹੋਵੇਗਾ। ਮੁੰਡਾ ਆਤਮ ਵਿਸ਼ਵਾਸ ਨਾਲ ਜੱਜ ਵਾਂਗ ਹੁਕਮ ਸੁਣਾਉਂਦਾ ਬੋਲਿਆ। ਬਾਪੂ ਨੇ ਮੁੰਡੇ ਦੀ ਗੱਲ ਮੰਨ ਕੇ ਹਲ ਜੋ ਲਿਆ ਤੇ ਇੱਕ ਹਫ਼ਤੇ ਵਿੱਚ ਦੋ ਕਿੱਲਿਆਂ ਨੂੰ ਦੋਹਰ ਤੇਰ ਪਾ ਕੇ ਵਾਹਣ ਬਣਾ ਦਿੱਤੇ। ਦੋ ਦਿਨ ਬਾਅਦ ਮੱਝ ਨੇ ਕੱਟੀ ਦੇ ਦਿੱਤੀ, ਚਾਰ ਦਿਨ ਬਾਅਦ ਘੋੜੀ ਨੇ ਵਛੇਰੀ ਦੇ ਦਿੱਤੀ।
ਕੁਝ ਵੀ ਮਾੜਾ ਨਾ ਵਾਪਰਿਆ, ਸਗੋਂ ਸਭ ਕੁਝ ਚੰਗਾ ਹੋਇਆ। ਮਾਂ ਅਤੇ ਬਾਪ ਨੇ ਖੁਸ਼ੀ ਨਾਲ ਲਾਡੀ ਨੂੰ ਗਲਵੱਕੜੀ ਵਿੱਚ ਲੈਂਦਿਆਂ ਆਖਿਆ, ਪੁੱਤਰਾ, ਤੂੰ ਤੇ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਸਾਧ ਦੇ ਮਗਰ ਲੱਗ ਕੇ ਸਮੇਂ ਮਾਰ ਕਰ ਲੈਣੀ ਸੀ, ਭੁੱਖੇ ਮਰਨਾ ਸੀ। ਪੁੱਤਰਾ, ਹੋਰ ਤਰੱਕੀਆਂ ਕਰੇ। ਤੇ ਉਹ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਜੀ।